ਬਾਈ ਜੀ, ਆਪਾਂ ਕਬੂਤਰਬਾਜੀ ਦੀ ਗੱਲ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀਆਂ ਨਾਲ ਸ਼ਖਸੀਅਤਾਂ ਨੇ, ਆਪਣੇ ਮਿੱਤਰ ਦੋਸਤ ਬੈਠੇ ਆ, ਉਹਨਾਂ ਨਾਲ ਮੁਲਾਕਾਤ ਕਰੋ। ਨਾਲ ਬਾਈ ਜੀ ਕੌਣ ਬੈਠੇ ਆ?
ਇਹ ਜੀ ਮੇਰੇ ਉਸਤਾਦ ਨੇ ਬਾਈ ਦਰਸੀ ਭਾਈ ਰੂਪਾ।
ਦਰਸ਼ੀ ਸਿੰਘ ਜੀ ਭਾਈ ਰੂਪਾ, ਇਹ ਕਿੱਥੇ ਕੁ ਪੈਂਦਾ ਭਾਈ ਰੂਪਾ?
ਭਾਈ ਰੂਪੇ ਤੋਂ। ਇਹ ਭਾਈ ਰੂਪਾ ਬਾਜੇਖਾਨੇ ਕੋਲੇ ਜੀ।
ਹਰਜੀਤ ਦੇ ਬਾਜੇਖਾਨੇ, ਕਬੱਡੀ ਦਾ ਮਾਲਾ ਉਹਦੇ ਨਾਲ।
ਹਾਂਜੀ ਹਾਂਜੀ,
ਸਲਾਤਪੁਰੇ ਦੇ ਕੋਲੇ ਮੰਨ ਲਾ, ਰਾਮਪੁਰਾ ਬਲਾਕ 'ਚ ਪੈਂਦਾ ਤੇ ਸਲਾਤਪੁਰੇ ਦੇ ਨੇੜੇ ਵੀਰੇ।
ਹਾਂਜੀ ਹਾਂਜੀ। ਅਹ ਭਾਈ ਰੂਪਾ, ਅਹ ਇਹਨਾਂ ਦੀ ਕੀ ਖਾਸੀਅਤ ਆ ਬਈ ਤੁਸੀਂ ਇੱਥੇ ਅੱਜ ਅਹ ਬੁਲਾਇਓ ਵੀ ਇਹ ਬਾਈ ਜੀ ਉਹਨਾਂ ਦਾ?
ਭਾਈ ਰੂਪਾ ਜੀ। ਅੱਜ ਜੋ ਕੁਝ ਬੈਠੇ ਆ ਜੀ ਤੁਹਾਡੇ ਸਾਹਮਣੇ, ਕੋਈ ਦੁਨੀਆ ਜਾਣਦੀ ਹੈ ਤਾਂ ਬਾਈ ਕਰਕੇ ਹੀ ਜਾਣਦੀ ਹੈ ਜੀ।
ਯਾਨੀ ਜੇ ਵੀ ਕੋਈ ਬਿੱਕਰ ਨੂੰ ਜਾਣਦਾ ਤਾਂ ਬਾਈ ਜੀ ਹੋਣਾ ਕੋਲੇ।
ਹਾਂਜੀ, ਇਹਨਾਂ ਕਿਉਂਕਿ ਪਤਾ ਕੀ ਲੱਗਿਆ ਜੀ, ਕਬੂਤਰਬਾਜ਼ੀ ਜੇ ਕੋਈ ਵੱਡੇ ਨਾਮ ਜਿੱਤਦਾ ਨਾ, ਉਹਨੂੰ ਹੀ ਲੋਕ ਯਾਦ ਕਰਦੇ ਆ ਬਾਈ ਦਾ।
ਅੱਛਾ
ਹਾਂ, ਇਹਨਾਂ ਦਾ ਬਹੁਤ ਵੱਡਾ ਨਾਮ ਆ ਸਰਦਾਰ ਮੋਹਨ ਸਿੰਘ ਬਾਦਲ ਥੰਮ ਨੇ ਕਬੂਤਰਬਾਜ਼ੀ ਦੇ, ਉਹਨਾਂ ਨਾਲ ਬਾਰਾਂ ਸਾਲ ਕਬੂਤਰਬਾਜ਼ੀ ਕੀਤੀ ਇਹਨਾਂ ਨੇ ਜੀ।
ਅੱਛਾ, ਸਰਦਾਰ ਮੋਹਨ ਸਿੰਘ ਬਾਦਲ ਹੋਣਾ ਨਾਲ ਬਾਈ ਜੀ ਹੋਣਾ ਨੇ ਬਾਰਾਂ ਸਾਲ।
ਹਾਂਜੀ ਹਾਂਜੀ, ਬਾਰਾਂ ਸਾਲ ਉਹਨਾਂ ਨਾਲ ਰਹੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਪਿਆਰ ਨਾਲ ਕਰਦੇ ਸੀ ਇਹਨਾਂ ਨੂੰ।
ਫਿਰ
ਤੇ ਮੈਂ ਵੀ ਚਾਹੁੰਦਾ ਸੀ ਵੀ ਮੈਂ ਵੀ ਕਿਸੇ ਵਧੀਆ ਬੰਦੇ ਲੜਨ ਲੱਗਾ, ਕਿਉਂਕਿ ਉਸਤਾਦ ਤਾਂ ਮੇਰਾ ਬਾਈ ਦਰ ਜੀਤਾ ਚੰਦਨ ਵਾਲਾ ਗਰਮੀਆਂ 'ਚ, ਪਰ ਇਹ ਮੈਂ ਜਿਹੜੀ ਪਿਆਸ ਆ ਨਾ ਕਬੂਤਰਬਾਜ਼ੀ ਦੀ, ਤਾਂ ਵੱਧਦੀ ਜਾਂਦੀ ਹੈ ਜੀ।
ਅੱਛਾ ਅੱਛਾ,
ਸੰਤੁਸ਼ਟੀ ਤਾਂ ਹਲੇ ਵੀ ਮਨ ਨੂੰ ਨਹੀਂ, ਹਲੇ ਵੀ ਜੋ ਮੈਂ ਚਾਹੁੰਦਾ ਉਹ ਹੋਰ ਅਚੀਵ ਕਰੀਏ।
ਉਹ ਬਸ ਆਸ਼ਕੀ ਆ ਇਹ ਬਈ, ਇਹ ਵੱਧਦੀ ਜਾਂਦੀ ਆ।
ਹਾਂਜੀ ਹਾਂ, ਫਿਰ ਜਦੋਂ ਕਹਿਰ ਦੀਆਂ ਬਾਜ਼ੀਆਂ ਬਹੁਤ ਜਿੱਤੀਆਂ, ਚਲੋ ਵਧੀਆ ਮਹਾਰਾਜ ਦੀ ਕਿਰਪਾ ਹੋਈ।
ਚਲੋ ਆਪਾਂ ਇਹ ਕਰਦੇ ਆ ਮੁਲਾਕਾਤ ਦਾ ਸਿਲਸਿਲਾ। ਬਾਈ ਜੀ ਹੋਣੀ ਜਾਣੀ ਬਹੁਤ ਵੱਡਾ ਇਹ ਵੀ ਬ੍ਰਾਂਡ ਹਨ ਭਾਈ ਰੂਪੇ ਤੋਂ ਸਰਦਾਰ ਮੋਹਨ ਸਿੰਘ, ਜਿਹੜਾ ਉਹਨਾਂ ਦੇ ਜੇ ਗੱਲ ਕਰੀਏ ਵੀ ਜੂਠੇ ਗਲਾਸ ਦਾ ਜਿਨ੍ਹਾਂ ਨੇ ਉਹਦਾ ਪਾਣੀ ਹੀ ਪੀ ਲਿਆ ਤਾਂ, ਪਰ ਇਹ ਤਾਂ ਬਾਰਾਂ ਸਾਲ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਫਿਰ ਇਹ ਤਾਂ ਉਹ ਖਿਡਾਰੀ ਆ।
ਬਿਲਕੁਲ ਜੀ, ਹਾਂਜੀ, ਨਾਲ ਰਹੇ ਜੀ ਉਹਨਾਂ ਦੇ। ਤੇ ਇੱਕ ਇਹਨਾਂ ਬਾਰੇ ਮੈਂ ਤੁਹਾਨੂੰ ਹੋਰ ਦੱਸਦਾ ਜੀ, ਅਸੀਂ ਜਿਹੜੇ ਵੱਡੇ ਨਾਮ ਨੇ ਜਿਵੇਂ ਟਰੈਕਟਰ ਹੋਏ, ਮੋਟਰਸਾਈਕਲ ਹੋਏ, ਨੁਕਰਾ ਘੋੜਾ ਹੋਇਆ, ਉਹ ਸਾਰੇ ਇਹਨਾਂ ਦੀ ਬਦੌਲਤ ਜਿੱਤੇ ਜੀ, ਦੂਸਰਿਆਂ ਦੇ ਜਿੱਤੇ ਉਹ।
ਹਾਂਜੀ ਹਾਂਜੀ। ਅੱਛਾ, ਤੇ ਇੱਧਰ ਬਾਈ ਜੀ ਹੋਣੀ ਟੋਪੀ
ਇਹ ਮੇਰਾ ਗੁਰਭਰਾ ਵਾ ਜੀ, ਬਾਈ ਜੀ ਦਾ ਚੇਲਾ ਵਾ ਇਹ, ਇਹ ਵੀ ਭਾਈ ਰੂਪੇ ਤੋਂ ਆ, ਭੋਲਾ।
ਭੋਲਾ ਬਾਈ ਜੀ
ਹਾਂ, ਭਰਾ ਆਪਣਾ ਛੋਟਾ, ਇਹਦਾ ਬਹੁਤ ਪਿਆਰਾ।
ਭਾਈ, ਪਰ ਕਬੂਤਰਬਾਜੀ ਤੇ ਬਾਈ ਭੋਲੇ ਦਾ ਰੰਗ ਤਾਂ ਬਹੁਤ ਗੂੜਾ, ਆਪਣੇ ਤਾਂ ਥੋੜੇ ਜਿਹੇ ਹੋ ਗਏ ਆ।
ਇਹ
ਫਿਰ ਇਹ ਮੈਂ ਦੇਖ ਲਿਆ ਵੀ ਇਹ ਲਾਈਨ, ਫਿਰ ਉਹ ਮਾਸਟਰ ਨਹੀਂ ਕਹੇ, ਬੱਚੇ ਮਾਪੇ ਨਹੀਂ ਕਹਿੰਦੇ ਵੀ ਮਾਸਟਰ ਤਾਂ ਕਬੂਤਰ ਉਡਾਉਣ ਹੀ ਰਹੂਗਾ ਹੈ।
ਇਹ ਇਹ ਟੀਚਰ ਨਹੀਂ ਲੈਣ ਇਹਨਾਂ ਦੀ ਹੋਰ ਆ, ਸਾਡੇ ਤੋਂ ਪਹਿਲਾਂ ਰਹੇ। ਹਾਂਜੀ ਹਾਂਜੀ, ਇਹ ਤਾਂ ਹੁਣ ਬੈਟਰ ਇਹੀ ਦੱਸ ਸਕਦੇ ਆ ਜੀ।
ਉਹ ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਤੇ ਇੱਧਰ ਬਾਈ ਜੀ
ਇਹ ਬਾਈ ਮੇਰਾ ਛੋਟਾ ਭਰਾ ਵਾ ਜੱਗੀ ਗਰੇਵਾਲ।
ਜੱਗੀ ਗਰੇਵਾਲ,
ਹਾਂਜੀ, ਇਹਨਾਂ ਦਾ ਪਿੰਡ ਹੈਗਾ ਵਾ ਬੁਰਜ ਹਰੀ ਸਿੰਘ, ਕੈਨੇਡਾ ਤੋਂ ਹਰ ਸਾਲ ਕਬੂਤਰਬਾਜ਼ੀ ਕਰਨ ਸਪੈਸ਼ਲ ਆਉਂਦਾ ਜੀ।
ਹੁਣ ਵੀਰ ਕੈਨੇਡਾ ਤੋਂ ਆਇਆ,
ਹਾਂ, ਇਹ ਕੈਨੇਡਾ ਤੋਂ ਆਇਆ ਜੀ ਤੇ ਮੇਰੇ ਨਾਲ ਹੀ ਰਹਿੰਦਾ, ਮੇਰੇ ਜਾਣੀ ਸਮਝ ਲਓ ਵੀ ਇਹ ਛੋਟਾ ਬਿੱਕਰ ਆ ਜੀ।
ਗਰੇ ਵਾਲਾ
ਹਾਂਜੀ, ਇਹ ਤੁਹਾਡਾ ਉਹ ਤੁਸੀਂ ਵੀ ਵਿੱਕੀ ਗਰੇਵਾਲ ਗਰੇਵਾਲ
ਗਰੇ ਉੱਥੇ ਗਰੇ ਵਾਲੇ ਕਿਵੇਂ ਜੀ ਉੱਥੇ ਪਹੁੰਚੇ?
ਗੁੱਜਰਾਂ ਤੋਂ ਹੀ ਹੈ ਸਾਡਾ ਜੀ।
ਅੱਛਾ, ਚਲੋ ਗਾਹਾਂ ਗੱਲਾਂ ਬਾਤਾਂ ਕਰਦੇ ਆ।
ਫਿਰ ਤੱਕ
ਇਹ ਵੀਰ ਅੱਛਾ
ਇਹ ਆਪਣਾ ਸ਼ਾਗਿਰਦ ਆ ਜੀ, ਇਹ ਮੁੰਡਾ ਲੱਖਾ ਵਾ ਰਾਮਗੜ੍ਹ ਸਰਦਾਰਾਂ ਤੋਂ।
ਰਾਮਗੜ੍ਹ ਸਰਦਾਰਾਂ ਸਾਹਨੇਵਾਲ ਕੋਲੇ
ਨਹੀਂ, ਇੱਥੇ ਮਲੌਦ ਕੋਲ, ਕੁੱਪ ਦੇ ਰੋਡੇ ਕੋਲੇ ਨਾ, ਕੁੱਪ ਕੋਲੇ।
ਕੁੱਪ ਦੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸ਼ਾਗਿਰਦ ਆ ਜੀ ਆਪਣਾ ਸੰਦੀਪ, ਇਹ ਇਹਨਾਂ ਦਾ ਪਿੰਡ ਖਲਿਆਣ ਆ ਜੀ।
ਅੱਛਾ, ਉਹ ਰਾਮਗੜ੍ਹ ਸਰਦਾਰਾਂ। ਤੇ ਇੱਧਰ ਬਾਈ ਜੀ ਖਾਲਸਾ ਜੀ ਸੰਦੀਪ ਸਿੰਘ ਕਲਿਆਣ ਖਲਿਆਣ, ਇਹ ਕਿੱਥੇ ਕਾ?
ਖਲਿਆਣ ਅਮਲੋਹ ਦੇ ਨਾਲ ਆ ਜੀ ਬਿਲਕੁਲ।
ਅਮਲੋਹ ਪਾਸੋਂ।
ਹਾਂਜੀ ਹਾਂਜੀ, ਇਹ ਇਹ ਬੇਟਾ ਹਰਮਨ, ਹਰਮਨ ਪੱਖੋਵਾਲ।
ਵਾਹ ਜੀ ਵਾਹ। ਤੇ ਇੱਧਰ ਹਰਮਨ ਹੈ ਤੁਹਾਡਾ ਬੇਟਾ।
ਹਾਂਜੀ ਹਾਂਜੀ, ਉਹ ਮੇਰਾ ਭਰਾ ਜੀ ਕੇਵਲ, ਇਹਦਾ ਪਿੰਡ ਆ ਕੁਤਬਾ, ਦਸ ਸਾਲ ਇਹਨੇ ਮੇਰੇ ਨਾਲ ਬਹੁਤ ਔਖੇ ਸੌਖੇ ਦੇ ਵਿੱਚ ਟਾਈਮ ਲੰਘਾਇਆ ਵਾ, ਯਾਨੀ ਜੇ ਮੇਰਾ ਅੱਜ ਨਾਮ ਆ, ਇਹਦਾ ਬਹੁਤ ਵੱਡਾ ਯੋਗਦਾਨ ਆ ਜੀ ਇਹਦੇ। ਦਸ ਸਾਲ ਅਸੀਂ ਇਕੱਠੇ ਰਹੇ, ਕਬੂਤਰ ਉਡਾਏ, ਬਾਜ਼ੀਆਂ ਜਿੱਤੀਆਂ, ਬਹੁਤ ਜ਼ਿਆਦਾ ਮਤਲਬ ਇਹਦਾ ਨਾਮ ਮੇਰੇ ਨਾਲ ਜੀ।
ਹੂੰ ਪਿਆਰ ਜਾਣੀ ਇੰਨਾ ਵਾ ਬਾਈ ਜੀ ਹੁਣ।
ਬਿਲਕੁਲ ਭਰਾ ਜੀ ਵੱਡਾ, ਭਰਾ ਵਾਂਗੂ ਰਹਿੰਦੇ ਆ ਜੀ ਬਿਲਕੁਲ।
ਚਲੋ ਬਹੁਤ ਵੱਡੀ ਗੱਲ ਆ। ਅ ਬਿੱਕਰ ਬਾਈ ਜੀ, ਸਾਰੇ ਤੁਹਾਡੇ ਦੋਸਤ ਪੁਰਾਣੇ ਵੀ ਆ, ਨਵੇਂ ਵੀ ਆ, ਮੁੰਡੇ ਵੀ, ਚਲੋ ਹੁੰਦਾ ਵਾ।
ਹਾਂਜੀ ਹਾਂਜੀ
ਇੱਕ ਗੱਲ ਜਿਹੜੀ ਆਪਾਂ ਕਰਨ ਤੋਂ ਪਹਿਲਾਂ ਜੀਵਨ ਬਾਰੇ ਤੁਹਾਡੇ ਬਾਰੇ ਕਰੀਏ ਵੀ ਇਹ ਸ਼ਾਗਿਰਦੀ ਇਹ ਖੇਡ 'ਚ ਜ਼ਰੂਰੀ ਆ?
ਬਿਲਕੁਲ ਜੀ, ਗੁਰੂ ਬਿਨਾਂ ਗਤ ਨਹੀਂ, ਚਾਹੇ ਗੁਰੂ ਪੱਥਰ ਦਾ ਹੋਵੇ, ਗੁਰੂ ਜ਼ਰੂਰ ਹੋਣਾ ਚਾਹੀਦਾ।
ਗੁਰੂ ਬਿਨਾਂ ਗਤ ਨਹੀਂ।
ਹਾਂਜੀ ਹਾਂਜੀ।
ਅ ਤੁਸੀਂ ਬਾਈ ਜੀ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ, ਧਾਲੀਵਾਲ ਆਪਣਾ ਗੋਤ।
ਧਾਲੀਵਾਲ, ਉਹ ਤਾਂ ਜੱਟ ਸਿੱਖ ਹੋ।
ਹਾਂਜੀ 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 ਹਾਂਜੀ।
ਅੱਛਾ, ਫਿਰ ਇਹ ਬਾਈ ਜੀ ਕਬੂਤਰਬਾਜੀ ਆ, ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਸ਼ੌਂਕ ਪਾਲਿਆ
ਇਹ ਤਾਂ ਬਚਪਨ ਤੋਂ ਹੀ ਆ ਜੀ, ਕਬੂਤਰ ਤਾਂ ਆਪਾਂ ਨੂੰ ਵਿਰਾਸਤ 'ਚ ਮਿਲੀ ਆ ਜੀ। ਸਾਡੇ ਦਾਦਾ ਜੀ ਨੇ ਕਬੂਤਰ ਰੱਖੇ ਸੀ ਸ਼ੁਰੂ 'ਚ।
ਪਹਿਲਾਂ?
ਹਾਂਜੀ, ਫਿਰ ਦਾਦਾ ਜੀ ਤੋਂ ਬਾਅਦ ਫਿਰ ਮੇਰੇ ਡੈਡੀ ਨੇ ਸਾਰੀ ਉਮਰ ਬਾਜ਼ੀਆਂ ਛੱਡੀਆਂ ਜੀ, ਤੀਜੀ ਪੀੜ੍ਹੀ 'ਚ ਮੈਂ ਛੱਡੀਆਂ ਹੁਣ।
ਅੱਛਾ, ਜਾਣੀ ਉਹ ਸਟਰਗਲ ਨਹੀਂ ਕਰਨੀ ਪਈ ਬਈ ਜਿਵੇਂ ਮਾਸਟਰ ਜੀ ਹੋਣੀ ਬੈਠੇ ਆ ਵੀ। ਬਿੱਕਰ ਬਾਈ, ਐਜੂਕੇਸ਼ਨ ਕਿੱਥੇ ਤੱਕ ਲਈ ਆ?
ਮੈਂ ਪਲੱਸ ਟੂ ਤੱਕ ਪੜ੍ਹਿਆ ਜੀ।
ਪੜ੍ਹ ਗਏ, ਪਿੰਡ ਸਕੂਲ ਦਾ ਲਾਹਾ ਲੈ ਲਿਆ ਬਈ ਕਰਦੇ ਕੁੰਦੇ ਚਲੇ ਗਏ ਸਕੂਲੇ।
ਹਾਂਜੀ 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 ਹਾਂ। ਨਹੀਂ ਪਰ ਗਰੇਵਾਲ ਸਾਹਿਬ, ਗੱਲ ਇੱਕ ਵਾਰ ਜੇ ਉਹ ਜੋ ਵੀ ਮੈਂ ਕੰਮ ਕੀਤਾ ਨਾ, ਮੈਂ ਇਹਨਾਂ ਨੂੰ ਵੀ ਸਿਖਾਉਂਦਾ ਹੁੰਦਾ ਵੀ ਸੌ ਪਰਸੈਂਟ ਹੀ ਕੀਤਾ ਜੀ। ਜਿੰਨਾ ਟਾਈਮ ਪੜ੍ਹੇ ਆ ਪੂਰੇ ਵਧੀਆ ਪੜ੍ਹੇ ਆ। ਭਲਾ ਨਹੀਂ, ਬਾਜ਼ੀਆਂ ਵੀ ਛੱਡਦੇ ਸੀ ਉਦੋਂ।
ਉਦੋਂ ਜਾਣੀ ਇਹ ਲਾਈਨ ਦਾ ਕੋਈ
ਪਤਾ ਕੀ ਸੀ, ਆਪਾਂ ਗਰੀਬ ਘਰੋਂ ਘਰੋਂ ਮਤਲਬ ਇਹ ਨਹੀਂ ਸੀਗੇ, ਪਿੰਡ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ, ਗਰੀਬੀ ਬਹੁਤ ਦੇਖੀ। ਜਦੋਂ ਆਏ ਸੀ ਵੀ ਕੋਈ ਪੜ੍ਹ ਕੇ ਕੁਛ ਬਣਨਾ ਜੀ,
ਜਾਣੀ ਉਹ ਉਹ ਸੀਗਾ।
ਸਟਰਗਲ ਸੀ ਜ਼ਿੰਦਗੀ ਦੀ। ਪਰ ਮੈਂ ਕਹਿੰਦਾ ਵੀ ਪਰਮਾਤਮਾ ਦਾ ਮਿਹਰ ਭਰਿਆ ਹੱਥ ਵਾ ਵੀ ਇੱਕ ਥੱਲੇ ਇੱਕ ਐਡੀ ਕੁ ਫੈਮਿਲੀ 'ਚ ਉੱਠ ਕੇ ਕਿੱਥੇ ਤੱਕ ਆਇਆ, ਪਰਮਾਤਮਾ ਦੀ ਮਿਹਰ ਹੈ ਜੀ ਇਹ।
ਅੱਛਾ ਬਾਈ ਜੀ, ਤੁਸੀਂ ਆਹ ਗੱਲ ਕਰਤੀ, ਬਾਈ ਜੀ ਹੋਣੀ ਵੀ ਬੈਠੇ ਆ, ਅੱਜ ਦੇ ਸਮੇਂ 'ਚ ਘਰੇ ਰੋਟੀ ਖਾਣੀ ਬੰਦੇ ਨੂੰ ਔਖੀ ਪਈ ਆ, ਪਰਿਵਾਰ ਵੀ ਇਕੱਲੇ ਇਕੱਲੇ ਹੀ ਹੋ ਗਏ।
ਬਿਲਕੁਲ ਜੀ, ਹਾਂਜੀ, ਹਾਲਾਤ
ਅੱਗੇ ਤਾਂ ਚਲੋ ਚਾਹੇ ਕੋਈ ਵੀ ਸੱਭਿਆਚਾਰ ਸੀਗੇ, ਬੰਦੇ ਦੋ ਦੋ ਤਿੰਨ ਤਿੰਨ ਹੁੰਦੇ ਸੀ ਘਰ ਦੇ।
ਹਾਂਜੀ ਹਾਂਜੀ
ਜੱਟ ਇਹ ਬਰਾਦਰੀ 'ਚ ਕਬੂਤਰਬਾਜੀ ਦਾ ਘੱਟ ਸੀ, ਲੋਕ ਬੁਰਾ ਮੰਨਦੇ ਸੀ।
ਮੰਨਦੇ ਸੀਗੇ ਜੀ, ਬਿਲਕੁਲ।
ਜਿਹੜੇ ਵੇਲੇ ਤੁਸੀਂ, ਚਲੋ ਤੁਹਾਡੇ ਤਾਂ ਖਾਨਦਾਨੀ ਗੱਲ ਬਜ਼ੁਰਗਾਂ ਦੀ ਹੋ ਗਈ, ਅਗਲਾ ਕਹਿੰਦਾ ਸੀ ਮਾਸਟਰ ਜੀ ਹੋਣੀ ਬੈਠੇ ਆ ਵੀ ਜੇ ਕੋਈ ਮਾੜਾ ਮੋਟਾ ਪੜ੍ਹਨ ਨੂੰ ਢਿੱਲਾ ਮੱਠਾ, ਅਗਲਾ ਕਹਿੰਦਾ ਸੀ ਵੀ ਕਬੂਤਰ ਉਡਾਏਗਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਗੱਲ ਆ, ਰਿਸ਼ਤੇ ਨਾਤੇ ਦੇ ਵੀ ਛਤਰੀ ਖੜੀ ਤੇ ਅਗਲਾ ਦੇਖ ਦਿੰਦਾ ਸੀ ਵੀ ਮੁੰਡਾ ਦਾ ਕਬੂਤਰ ਉਡਾਉਂਦਾ ਯਾਰ ਕਿਵੇਂ। ਚਲੋ ਉਹ ਸਮਾਂ ਸੀ।
ਆਪਣੇ ਕੋਲੇ ਵੀ ਲੋਕ ਰੋਕਦੇ ਸੀਗੇ ਮਾਂ ਪਿਓ ਬੱਚੇ, ਜੇ ਜੋ ਤੂੰ ਉਹਦੇ ਕਬੂਤਰ ਰੱਖਿਆ, ਉਹ ਕੋਈ ਸਾਰਾ ਦਿਨ ਪੂਸਾਂ ਖੱਚੀ ਤਾਂ ਤੂੰ ਵੀ ਇਹੀ ਕੰਮ ਕਰੇਗਾ। ਉਹ ਮਤਲਬ ਇਹ ਗੱਲ ਇਹ ਗੱਲਾਂ ਫੇਸ ਕੀਤੀਆਂ ਨੇ ਆਪਾਂ ਜੀ।
ਇਹ ਇਹ ਜਾਣੀ ਇਹ ਗੱਲਾਂ ਹੋਈਆਂ ਨੇ ਜਿਹੜੇ ਤੁਹਾਡੇ ਦੋਸਤ ਸੀ ਉਹ ਬਈ ਉਹ ਬਿੱਕਰ ਨਾਲ ਤੁਸੀਂ ਫਿਰੀ ਜਾਂਦੇ, ਉਹਦੇ ਵਾਂਗੂ ਕਬੂਤਰ ਹੀ ਉਡਾਓਗੇ, ਇਹ ਗੱਲ ਤਾਂ ਪੱਕੀ ਆ।
ਹਾਂ, ਉਹਨਾਂ ਨੂੰ ਉਹਦੇ ਪਰਿਵਾਰਾਂ ਨੇ ਰੋਕਦੇ ਸੀ। ਬਿਲਕੁਲ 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 ਜੀ। ਫਿਰ ਮਨ 'ਚ ਫਿਰ ਧਾਰਿਆ ਜਿਹੜੀ ਹੁਣ ਵਿਚਾਰਧਾਰਾ ਲੋਕਾਂ ਨੇ ਫਿਰ ਉਲਟ ਕਰਤੀ।
ਹਾਂ,
ਹੁਣ ਉਹੀ ਮਾਂ ਪਿਓ ਕਦੇ ਨਹੀਂ ਰੋਕਦੇ ਮੇਰੇ ਕੋਲ ਆਉਣ ਨਾਲੋਂ, ਦੇਖ ਲਓ ਗੱਲ ਕਿੱਥੋਂ ਕਿੱਥੇ ਲਿਆਂਦੀ ਆਪਾਂ ਨੇ।
ਨਹੀਂ ਚਲੋ ਉਹ ਗੱਲ, ਉਹ ਆਹੀ ਗੱਲ ਆਪਾਂ ਹੁਣ ਕਰਨੀ ਆ ਬਿੱਕਰ ਬਾਈ, ਜਿਹੜੀ ਗੱਲ ਤੁਸੀਂ ਕਰਤੀ। ਅੱਜ ਜਿਹੜਾ ਨਵਾਂ ਯੂਥ ਆ, ਉਹ ਬਹੁਤਿਆਂ ਦੀ ਸੋਚ ਹੋ ਗਈ ਵੀ ਬਿੱਕਰ ਬਾਈ ਦੋ ਲੱਖ ਜਿੱਤ ਲਿਆ ਆ, ਪੰਜ ਲੱਖ ਜਿੱਤ ਲਿਆ ਆ, ਵੀ ਉਹ ਸੌਖਾ ਤਰੀਕਾ ਲੱਭ ਲਿਆ, ਪਰ ਇਹ ਹਰੇਕ ਦੇ ਕਰਮਾਂ 'ਚ ਤਾਂ ਆਉਣਾ ਨਹੀਂ। ਮਹਿੰਗਾਈ ਦਾ ਸਮਾਂ ਵਾ, ਹੈਨਾ।
ਬਿਲਕੁਲ ਜੀ, ਹਾਂਜੀ
ਅੱਜ ਸ਼ਾਇਦ ਜਿਹੜੇ ਰੋਕਦੇ ਨਹੀਂ, ਉਹ ਬਹੁਤਿਆਂ ਦਾ ਕਾਰਨ ਇਹ ਆ, ਉਹ ਘਰੇ ਕਰਿਆ ਬਿੱਕਰ ਨੇ ਅੱਜ ਟਰੈਕਟਰ ਜਿੱਤ ਲਿਆਂਦਾ, ਅੱਜ ਜੀਪ ਜਿੱਤ ਲਿਆਂਦੀ, ਕਿਉਂਕਿ ਉਹ ਆਪਾਂ ਗੱਲਾਂ ਉਹੀ ਕਰਨੀਆਂ ਨੇ।
ਹਾਂਜੀ ਹਾਂਜੀ
ਨਵਾਂ ਯੂਥ, ਤੁਹਾਡੇ ਕੋਲੇ ਵੀ ਮੁੰਡੇ ਬੈਠੇ ਆ, ਤੁਸੀਂ ਸਹੀ ਦੇਖੋ, ਪ੍ਰਮਾਤਮਾ ਜੇ ਆਪਾਂ ਕਿਸੇ ਲਈ ਮਾੜਾ ਸੋਚਾਂਗੇ ਤਾਂ ਖੁਦ ਪਹਿਲਾਂ ਆਪਾਂ ਮਾੜੇ 'ਚ ਡਿੱਗਾਂਗੇ।
ਬਿਲਕੁਲ ਜੀ।
ਹੁਣ ਆਪਾਂ ਉਹ ਗੱਲ ਕਰਦੇ ਆਂ ਬਾਈ ਜੀ ਵੀ ਤੁਸੀਂ ਤੁਹਾਡੇ ਕੋਲੇ ਉਹ ਰੋਕਦੇ ਸੀਗੇ, ਅੱਜ ਸਿਰਫ ਹੋਰ ਤਾਂ ਬਿੱਕਰ ਬਦਲਿਆ ਨਹੀਂ, ਬਿੱਕਰ ਤਾਂ ਬਦਲਿਆ ਵੀ ਬਿੱਕਰ ਦੇ ਆ ਘਰੇ ਕੱਪ, ਟਰੋਫੀਆਂ, ਟਰੈਕਟਰ ਖੜੇ ਆ ਜਿੱਤੇ ਹੋਏ, ਉਹਦੇ ਕਰਕੇ ਬਈ ਉਹ ਘਰੇ ਜਾ ਕੇ ਜਾ ਕੇ ਬਿੱਕਰ ਬਈ ਮੰਮੀ ਅੱਜ ਤਾਂ ਬਿੱਕਰ ਨੇ ਟਰੈਕਟਰ ਜਿੱਤ ਲਿਆਂਦਾ।
ਨਹੀਂ ਨਹੀਂ ਜੀ। ਹਾਂਜੀ।
ਤੁਸੀਂ ਕੀ ਮੰਨਦੇ ਹੋ ਵੀ ਇਹ ਸੋਚ ਕਿਵੇਂ ਆ ਇਹ?
ਨਹੀਂ ਜੀ, ਕੋਈ ਵੀ ਚੀਜ਼ ਆ ਨਾ, ਆਪਾਂ ਨੂੰ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ ਜੀ। ਜੇ ਟਰੈਕਟਰ ਜਿੱਤੇ ਜਾਂ ਇੱਥੇ ਤੱਕ ਆਏ, ਮੈਂ ਮਿਹਨਤ ਬਹੁਤ ਕੀਤੀ ਜੀ।
ਨਹੀਂ, ਆਪਾਂ ਤੁਹਾਡੀ ਗੱਲ ਵਿਚਾਲੇ।
ਇੱਕ ਮਿੰਟ, ਮੈਂ ਤੁਹਾਡੀ ਗੱਲ ਪੂਰੀ ਤਰ੍ਹਾਂ ਡਿਟੇਲ ਦੱਸਦਾ।
ਹਾਂ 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 ਜੀ।
ਇੱਕ ਦੇਖ ਲੈਣਾ ਤੇ ਸੋਚ ਲੈਣਾ ਹੀ ਸਾਰਾ ਗੇਮ ਨਹੀਂ ਹੋ ਜਾਂਦੀ ਜੀ। ਇਹਦੇ ਲਈ ਸਟਰਗਲ ਵੀ ਬਹੁਤ ਕਰਨੀ ਪੈਂਦੀ ਆ। ਹੁਣ ਜਿਹੜੇ ਨਵੇਂ ਮੁੰਡੇ ਆ ਬਹੁਤ ਰੱਖਦੇ ਨੇ, ਆਪਾਂ ਸਤਿਕਾਰਯੋਗ ਆਪਣੇ ਲਈ ਸਾਰੇ ਜਿਹੜੇ ਵੀ ਕਬੂਤਰ ਰੱਖਦੇ, ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਪਰ ਜਿਹੜੀ ਇੱਕ ਆਹ ਸੋਚ ਬਣਾ ਲੈਣੀ ਵੀ ਚਲੋ ਮੈਂ ਬਿੱਕਰ ਨਾਲ ਚਲਿਆ ਗਿਆ, ਜਾਂ ਮੈਂ ਉਸਤਾਦੀ ਸ਼ਾਗਿਰਦੀ ਕਰ ਲਈ, ਜਾਂ ਮੈਂ ਇੱਕ ਦਿਨ 'ਚ ਮੈਂ ਪਤਾ ਨਹੀਂ ਮੈਂ ਕੀ ਕਰ ਦੂੰਗਾ, ਜਾਂ ਮੈਂ ਹੀ ਕੁਛ ਇਹੋ ਜਿਹਾ ਦੇ ਦੂੰਗਾ ਵੀ ਕੱਲ੍ਹ ਨੂੰ ਉਹ ਵੀ ਟਰੈਕਟਰ ਦੇ ਲਾਈਨਾਂ ਲਾ ਦੇਣਗੇ।
ਹੂੰ ਹੂੰ
ਜਿਹੜੀ ਇਹ ਸੋਚ ਵਾ ਨਾ, ਇਹ ਸੋਚ ਨਾਲ ਲੋਕ ਪਹਿਲਾਂ ਤਾਂ ਜੁੜਦੇ ਆ ਕਬੂਤਰਬਾਜ਼ੀ ਜਾ ਕੇ ਵੀ ਆਹ ਦੇਖ ਦੇਖੀ, ਬਿਲਕੁਲ ਬਿਲਕੁਲ ਦੇਖਦੇ।
ਗੱਲ ਹੈਗੀ ਨਾ ਇਹ। ਹਾਂਜੀ।
ਪਰ ਜਦੋਂ ਫਿਰ ਵਿੱਚ ਕਹਿੰਦੇ ਨੇ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਫਿਰ ਜਦੋਂ ਵਿੱਚ ਨਿਬੜਦੇ ਆ ਨਾ ਆ ਕੇ, ਮਿਹਨਤ ਬਹੁਤ ਆ ਜਿਹਦੇ 'ਚ। ਜਿਉਂ ਆਪਾਂ ਜੋੜੇ ਲਾ ਦਿੰਦੇ ਆ, ਸਿਆਲੋ ਸਿਆਲ ਖੁਰਾਕਾਂ।
ਨਹੀਂ, ਆਪਾਂ ਗੱਲ ਤੁਹਾਡੀ ਚਲੋ ਫੇਰ ਮੈਨੂੰ ਉਹ ਗੱਲ ਆ, ਮੈਂ ਤੁਸੀਂ ਗੱਲ ਉਹ ਸਮਝਦੇ ਹੋ ਬਾਈ ਜੀ, ਪੜ੍ਹੇ ਲਿਖੇ ਹੋ ਤੁਸੀਂ। ਜਿੱਥੇ ਵੀ ਹੁਣ ਇਹ ਗੱਲ ਆ ਜਿਹੜੀ ਤੁਸੀਂ ਗੱਲ ਕਹੀ, ਆਪਾਂ ਗੱਲਾਂ ਹਜੇ ਤਾਂ ਸ਼ੁਰੂ ਕਰਨੀਆਂ, ਕਿਉਂਕਿ ਇਹਦਾ ਜਿਹੜਾ ਯੂਥ ਦੇਖਦਾ ਉਹਦੇ ਲਈ ਆ ਹਜੇ ਆਈਡਲ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹ ਗੱਲ ਆਪਾਂ ਕਰ ਲਈ, ਪਰ ਬਹੁਤਿਆਂ ਦਾ ਤਾਂ ਉਹ ਮੰਨ ਲਓ ਵੀ ਇਹ ਜਦੇ ਮਿੱਠੇ ਵਾਲੀ ਚਾਹ ਨਹੀਂ ਵੀ ਜਦੇ ਹੀ ਆਪਾਂ ਪੀ ਲੈਣੀ ਆ। ਉਹ ਬੰਦੇ ਆਉਣ ਵੀ ਜਿਹਨੇ ਦਸ ਬਾਰਾਂ ਸਾਲ ਇਹਦੇ 'ਚ ਸੰਘਰਸ਼ ਕਰਕੇ ਤਾਂ ਗੱਲ ਬਣੂਗੀ।
ਬਿਲਕੁਲ ਜੀ। ਬਣੀ ਆ ਜੀ। ਆਪਣਾ ਮੁੰਡਾ ਹੈਪੀ ਸੋਲ ਆਪਣਾ ਸ਼ਾਗਿਰਦ ਵਾ, ਡਾਕਟਰ ਰਾਜ ਉਪਲੀ ਤੋਂ, ਆਪਣੇ ਦੁਆਬੇ ਦੇ ਸੁੱਕਾ ਰਾਮ ਆ, ਉਧਰ ਮਾਝੇ 'ਚ ਆਪਣੇ ਗੁਰਵੇਲ ਕਲਸੀਆਂ ਵਾਲਾ।
ਅੱਛਾ,
ਜਿਹੜੇ ਬੰਦਿਆਂ ਨੇ ਨਾ ਮਿਹਨਤ ਕੀਤੀ, ਮੇਰੇ ਨਾਲ ਜੁੜੇ, ਪੰਜ ਪੰਜ ਸੱਤ ਸਾਲ ਨਾਲ ਆਪਣੇ ਹੰਢਾਏ, ਅੱਜ ਬ੍ਰਾਂਡ ਨੇ ਉਹ ਵੀ ਉਹ ਵੀ ਟਰੈਕਟਰ ਜਿੱਤਦੇ ਨੇ, ਉਹ ਵੀ ਮੋਟਰਸਾਈਕਲ ਜਿੱਤੇ ਨੇ, ਉਹਨਾਂ ਦਾ ਵੀ ਇੱਕ ਨਾਮ ਆ।
ਹਾਂ, ਜਾਣੀ ਉਹ ਬ੍ਰਾਂਡ ਨੇ। ਪਰ ਜੇ ਕੋਈ ਮਾਤੜ ਆ ਕੇ ਕਹੇ ਬਈ ਉਹਦੇ ਰੋਟੀ ਮਸਾਂ ਪੱਕਦੀ ਆ, ਬਿੱਕਰ ਬਾਈ ਦਾ ਟਰੈਕਟਰ ਦੇਖ ਕੇ ਆ ਜਾਵੇ, ਪਰ ਉਹ ਤਾਂ ਜਿਹੜਾ ਮਾੜਾ ਮੋਟਾ ਕਰਦਾ, ਪਹਿਲਾਂ ਮਿਹਨਤ ਵੀ ਜ਼ਰੂਰੀ ਆ ਨਾ, ਕੰਮ ਜ਼ਰੂਰੀ ਆ, ਬੰਦਾ ਰੋਟੀ ਖਾਂਦਾ ਤਾਂ ਹੋਵੇ, ਜਾਂ ਰੋਟੀ ਖਾਂਦਾ ਬਈ ਹਾਂ ਉਹਦੇ ਘਰੇ ਰੋਟੀ ਪੱਕਦੀ ਆ।
ਮਿਹਨਤ ਜ਼ਰੂਰੀ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਬਾਈ ਜੀ?
ਹਾਂਜੀ ਹਾਂਜੀ।
ਨਹੀਂ ਤਾਂ ਆਪ ਵੀ ਜਾਊ ਤਾਂ।